ਮਿੱਤਰੋ, ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ ਆ ਜੀ। ਇੱਕ ਮਹਿੰਦਰਾ ਛੇ ਸੌ ਪੰਜ ਡੀ ਆਈ ਤੇ ਦੂਜਾ farmtrac60 tractor ਆ ਜੀ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਕੀ ਹਾਲ ਆ ਵੀਰੇ?
ਠੀਕ ਠਾਕ ਬਾਈ, ਤੁਸੀਂ ਦੱਸੋ, ਠੀਕ ਠਾਕ?
ਪਹਿਲੋਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਹੋਰ ਠੀਕ ਆ ਵੀਰੇ?
ਆ ਵਾਹਿਗੁਰੂ ਜੀ ਕੀ ਫਤਿਹ ਬਾਈ। ਸਾਰੇ ਵਧੀਆ। ਸਾਰਿਆਂ ਤੋਂ ਪਹਿਲਾਂ ਜਿਹੜਾ ਆਪਾਂ ਅਰਜਨ ਛੇ ਸੌ ਪੰਜ ਡੀ ਆਈ ਟਰੈਕਟਰ ਵਿਖਾਉਣਾ, ਇਹ ਮਾਡਲ ਕਿਹੜਾ ਬਾਈ?
ਇਹ ਮਾਡਲ ਵੀਰੇ ਦੋ ਹਜ਼ਾਰ ਨੌ ਮਾਡਲ ਆ ਜੀ ਇਹ।
ਦੋ ਹਜ਼ਾਰ ਨੌ ਮਾਡਲ, ਪੰਜਾਬ ਨੰਬਰ ਆ?
ਪੰਜਾਬ ਨੰਬਰ ਬਾਈ, ਬਠਿੰਡੇ ਦਾ ਜੀ।
ਠੀਕ ਆ।
ਚਿੱਪ ਵਾਲੀ ਕਾਪੀ ਆ ਬਾਈ ਇਹਦੀ।
ਪੀਬੀ ਤਿੰਨ ਬਠਿੰਡਾ ਨੰਬਰ ਆ, ਚਿੱਪ ਵਾਲੀ ਕਾਪੀ ਆ।
ਚਿੱਪ ਵਾਲੀ ਕਾਪੀ ਹੈ ਜੀ।
ਗੱਲ-
ਇਹਦੇ ਮੂਹਰਲੇ ਟਾਇਰ ਬਾਈ ਵੱਡੇ ਪਾਏ ਵੇ, ਜਹਾਜੀ ਟਾਇਰ ਜਿਹਨੂੰ ਕਹੇ।
ਰੇਡੀਅਲ।
ਹਾਂ, ਰੇਡੀਅਲ ਟਾਇਰ ਗੁੱਡੀਅਰ ਕੰਪਨੀ ਦੇ।
ਠੀਕ ਆ ਬਾਈ।
ਮਗਰਲੇ ਟਾਇਰਾਂ ਦੀ ਗੱਲ ਕਰਕੇ ਬਾਈ, ਜੇਕੇ ਸੋਨਾ ਇੱਕ।
ਠੀਕ ਆ ਬਾਈ।
ਜੇਕੇ ਸੋਨਾ ਇੱਕ, ਨਵੇਂ ਟਾਇਰ ਆ, ਵੇਖ ਲੈ ਬਾਈ, ਮੋਹਰਾਂ ਚੈੱਕ ਕਰਾਈ ਵੀਰ। ਆ ਵੇਖ ਲੈ, ਜਮਾ ਨਵੇਂ, ਹਜੇ ਮੋਹਰਾਂ ਵੀ ਨਹੀਂ ਘਸੀਆਂ।
ਠੀਕ ਆ ਬਾਈ।
ਇਹ ਜੋੜੀ ਆਪਾਂ ਨਵੀਂ ਪਾਈ ਆ ਜੇਕੇ ਸੋਨਾ ਇੱਕ ਦੀ।
ਠੀਕ ਆ।
ਮੂਹਰਲੇ ਟਾਇਰ ਇਹਦੇ ਨਾਲ ਆਏ ਆ ਜੀ।
ਠੀਕ ਆ ਬਾਈ।
ਸੈਂਟਰ ਗੇਅਰ ਆ ਬਾਈ ਰੀਨਲ ਇਹ।
ਇਹ ਕੰਪਨੀ ਦਾ ਸੈਂਟਰ ਆ?
ਕੰਪਨੀ ਦਾ ਸੈਂਟਰ ਗੇਅਰ ਆ ਬਾਈ, ਆਪਣੀ ਗਾਰੰਟੀ ਹੈ ਇਹ ਚੀਜ਼ ਦੀ।
ਠੀਕ ਆ, ਕੰਪਨੀ ਦਾ ਸੈਂਟਰ ਰੀਜਨਲ ਗੇਅਰ ਆ।
ਕੰਪਨੀ ਦਾ ਸੈਂਟਰ ਗੇਅਰ ਆ, ਜੋ ਆ ਫਾਈਬਰ ਦੀ ਛਤਰੀ ਲੱਗੀ ਆ, ਜੋ ਡੰਡਾ ਫੱਟੀ ਸਮਾਨ ਸਾਰੇ ਨਗ ਪੂਰੇ ਆ, ਬੈਂਪਰ, ਡੰਡਾ ਫੱਟੀ, ਛਤਰੀ।
ਠੀਕ ਆ।
ਆਈ ਸਮਾਨ ਮਿਲੂਗਾ ਜਿਵੇਂ ਤੂੰ ਵੀਡੀਓ ਤੇ ਟਰੈਕਟਰ ਦਿਖਾਈ ਜਾਂਦਾ ਹੈ।
ਠੀਕ ਆ, ਰੰਗ ਪੇਂਟ ਦਾ ਬਾਈ?
ਰੰਗ ਪੇਂਟ ਦੀ ਆਪਣੀ ਗਾਰੰਟੀ ਆ ਬਾਈ, ਜਿੱਥੋਂ ਕਿਤੇ ਮਾੜਾ ਮੋਟਾ ਜਿਵੇਂ ਆ ਕੰਨੀ ਤੋਂ ਰੰਗ ਕਿਤੇ ਲਿਆ ਵਾ ਜਾਂ ਕਿਤੋਂ ਮਾੜਾ ਮੋਟਾ ਜਿਵੇਂ ਹਿੱਸੇ ਤੋਂ ਰੰਗ ਆ, ਸਕ੍ਰੈਚ ਹੈਗੇ ਆ ਹੈਗੇ ਆ, ਕੀਤਾ ਨਹੀਂ ਕਿਤੋਂ।
ਠੀਕ ਆ। ਵੀ ਜਿੰਨਾ ਕੁ ਹੈਗਾ ਹੈਗਾ।
ਜਿੰਨਾ ਹੈਗਾ ਰੀਨਲ ਆ ਯਾਰ, ਜਿਵੇਂ ਆ ਰਿਮਾਂ ਦੀਆਂ ਹੁਣ ਕਿਨਾਰੀਆਂ ਬਾਈ, ਇਹ ਕੰਪਨੀ ਦੇ ਰੰਗ ਦੀਆਂ ਜਿੰਨੀਆਂ ਕਿ ਕਿਤੋਂ ਨਿਕਲੀਆਂ ਨਿਕਲੀਆਂ।
ਹੂੰ
ਰੀਨਲ ਦੀ ਆਪਣੀ ਗਾਰੰਟੀ ਹੋਊ ਟਰੈਕਟਰ ਦੀ।
ਠੀਕ ਆ।
ਇੰਜਨ ਗੇਅਰ ਦੀ ਵੀ ਆਪਣੀ ਬਾਈ ਇਹ ਗਾਰੰਟੀ ਆ ਟਰੈਕਟਰ ਦੀ, ਫੁੱਲ ਗਾਰੰਟੀ ਆ ਇੰਜਨ ਗੇਅਰ ਦੀ। ਬੰਦਾ ਮੇਰੇ ਨਾਲ ਸੌ ਰੁਪਿਆ ਸੌਦਾ ਤੋੜ ਲੈ ਸਾਈ ਦੇ ਕੇ ਤੇ ਟਰੈਕਟਰ ਉਹ ਆ ਕੇ ਕਿੱਲਾ ਖੰਡ ਫੇਰ ਲੈ ਜੇ।
ਠੀਕ ਆ। ਠੀਕ ਆ, ਇਹ ਡਬਲ ਡਿਸਟ੍ਰੀਬਿਊਟਰ ਆ।
ਆਹ ਨਾਗ ਵੇਖ ਲੈ ਬਾਈ ਨਾਲ ਦੇ ਏਜੰਸੀ ਦੇ, ਪੂਰੀ ਹੈਵੀ ਫੱਟੀ।
ਹਾਂ ਬਾਈ।
ਡੰਡਾ, ਡਬਲ ਡਿਸਟ੍ਰੀਬਿਊਟਰ।
ਡਬਲ ਡਿਸਟ੍ਰੀਬਿਊਟਰ।
ਹਾਂ, ਮਾਈਕੋ ਪੰਪ, ਸੈਂਟਰ ਗੇਅਰ ਮਾਈਕੋ।
ਮਾਈਕੋ ਪੰਪ ਵਾਲਾ, ਠੀਕ ਆ।
ਮਾਈਕੋ ਪੰਪ ਆ ਟਰੈਕਟਰ ਹੈ।
ਇੰਜਨ ਗੇਅਰ ਦਾ ਬਾਈ ਫੁੱਲ ਤਸੱਲੀ ਆ।
ਇੰਜਨ ਦੀ ਤਾਂ ਬਾਈ ਮੇਰੀ ਯਾਰ, ਬੰਦਾ ਸਵੀਟ ਕੋ ਤੇ ਆ ਕੇ ਕਮੀ ਕੱਢਦੇ, ਆਪਾਂ ਤੋਂ ਖਰਚਾ ਲੈ ਲਿਆ ਆਉਣ ਜਾਣ ਦਾ ਯਾਰ, ਜੇ ਕੋਈ ਬੰਦਾ ਕਮੀ ਕੱਢਦੇ ਆ ਕੇ ਇੰਜਨ ਗੇਅਰ 'ਚ ਯਾਰ।
ਠੀਕ ਆ।
ਹਾਂ।
ਤੇ ਹੁਣ ਆਪਾਂ ਗੱਲ ਕਰੀਏ ਇਹਦੀ ਡਿਮਾਂਡ ਕੀ ਆ?
ਡਿਮਾਂਡ ਦੀ ਗੱਲ ਕਰਕੇ ਵੀਰੇ, ਰੇਟ ਤਾਂ ਆਪਣਾ ਹੈਗਾ ਤਿੰਨ ਲੱਖ ਅਠਾਨਵੇਂ ਹਜ਼ਾਰ ਰੁਪਿਆ।
ਠੀਕ ਆ।
ਠੀਕ ਆ, ਜੇ ਕੋਈ ਤੇਰੀ ਵੀਰ ਐਡ ਤੇ ਕੋਈ ਵੀਰ ਆਪਣੇ ਕੋਲੇ ਪਹੁੰਚਦਾ, ਜੇ ਕੋਈ ਕਹਦੇ ਮੈਂ ਬਾਈ ਦੀ ਐਡ ਤੇ ਤੇਰੇ ਕੋਲੇ ਬਾਈ ਟਰੈਕਟਰ ਆਇਆ ਹਨਾ, ਜੇ ਆਪਣਾ ਸੌਦਾ ਹੁੰਦਾ, ਤੇਰੀ ਐਡ ਤੇ ਡਿਸਕਾਊਂਟ ਦੇ ਦਿੰਦਾ ਮੈਂ, ਜਿੰਨੀ ਕਿ ਚੱਲ ਆਪਣੇ ਕੋਲ ਗੁੰਜਾਇਸ਼ ਹੈਗੀ ਆ।
ਠੀਕ ਆ। ਹਾਂ ਬਾਈ। ਹਾਂ ਬਾਈ।
ਤਿੰਨ ਲੱਖ ਤੇ ਪਚਾਸੀ ਹਜ਼ਾਰ ਦਾ ਟਰੈਕਟਰ ਦੇ ਦੂੰਗਾ ਬਾਈ ਇਹ ਮੈਂ।
ਠੀਕ ਆ, ਤਿੰਨ ਲੱਖ ਪਚਾਸੀ ਹਜ਼ਾਰ ਦਾ ਟਰੈਕਟਰ ਹਾਂ ਨਾ ਲੈ ਜਾਓ।
ਵੀ ਉਹ ਵੀ ਇੱਕ ਤੇਰੇ ਮੂੰਹ ਨੂੰ ਹੀ ਆ ਮਾਨਤਾ ਸੀਗਾ, ਜਿਵੇਂ ਕਹਿੰਦੇ ਕਿ ਵੱਧ ਵੀ ਟਰੈਕਟਰ ਚੰਗਾ ਬਾਹਲਾ ਬਾਈ ਚਲਾਈਦਾ।
ਠੀਕ ਆ।
ਹਾਂ, ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਆ, ਮੁਗਲੈਲ ਦੀਆਂ ਸਰਵਿਸਾਂ ਆਪਣੀਆਂ ਨਵੀਆਂ ਹੋਈਆਂ ਹੁੰਦੀਆਂ।
ਠੀਕ ਆ।
ਜੇ ਕੋਈ ਗਾਹਕ ਨੂੰ ਆਪਾਂ ਚੱਲਦੀ ਐਡ ਤੇ ਬਾਈ ਕਹਿੰਦੇ ਆ, ਇੱਕ ਤੁਹਾਡਾ ਚੈਨਲ ਬਹੁਤ ਵੱਡਾ ਚੈਨਲ ਆ, ਗਲਤ ਗੱਲ ਕਹੀ ਨਹੀਂ ਜਾਂਦੀ।
ਹਾਂਜੀ।
ਜੇ ਕੋਈ ਬੰਦੇ ਨੂੰ ਵਹਿਮ ਪੈ ਜੇ ਵੀ ਸਰਵਿਸ ਨਹੀਂ ਹੋਈ, ਬੰਦਾ ਕੋਲੇ ਬਹਿ ਜੇ, ਸੌਦਾ ਕਰਕੇ ਨਵੀਂ ਸਰਵਿਸ ਕਰਾ ਕੇ ਲੈ ਜੇ ਟਰੈਕਟਰ ਦੀ।
ਠੀਕ ਆ। ਠੀਕ ਆ, ਵੀ ਕਰਾ ਕੇ ਲੈ ਜੇ ਨਵੀਂ ਸਰਵਿਸ।
ਕਰਵਾ ਕੇ ਲੈ ਜੇ, ਪਰ ਆਪਣੀਆਂ ਹੋਈਆਂ ਹੁੰਦੀਆਂ, ਜੇ ਕੋਈ ਬੰਦੇ ਨੂੰ ਡਾਊਟ ਪੈਂਦਾ ਵੀ ਨਹੀਂ ਹੋਈ ਸਰਵਿਸ, ਕੋਲੇ ਬਹਿ ਕੇ ਸਰਵਿਸ ਕਰਾ ਲੈ ਯਾਰ, ਬਣਾ ਦੀ ਕੋਈ ਚੱਕਰ ਨਹੀਂ ਯਾਰ।
ਫਿਰ ਕਰਾ ਕੇ ਲੈ ਜੇ। ਠੀਕ ਆ ਬਾਈ।
ਅੱਗੇ ਆ ਗਿਆ ਜੀ ਫਾਰਮ ਸੱਠ, ਮਾਡਲ ਦੱਸੋ ਬਾਈ।
ਹਾਂ, ਇਹ ਮਾਡਲ ਵੀਰੇ ਦੋ ਹਜ਼ਾਰ ਦਸ, ਟਰੈਕਟਰ ਨਗੀਨਾ ਪੀਸ, ਜਿਹਨੂੰ ਕਹਿੰਦੇ ਕਿ ਨਗੀਨਾ ਪੀਸ ਹੈ।
ਦੋ ਹਜ਼ਾਰ ਦਸ ਮਾਡਲ, ਪੰਜਾਬ ਨੰਬਰ ਆ।
ਪੰਜਾਬ ਨੰਬਰ ਪੀ ਵੀ ਛਿਆਲੀ, ਪਹਿਲੀ ਪਾਰਟੀ ਦਾ, ਆਈਡੀ ਪ੍ਰੂਫ ਸਾਰਾ ਕੁਝ ਨਾਲ ਮਿਲੂਗਾ ਇਹਦਾ।
ਠੀਕ ਆ। ਟਾਇਰਾਂ ਦੀ ਗੱਲ ਕਰੀਏ?
ਟਾਇਰਾਂ ਦੀ ਗੱਲ ਕਰਕੇ ਮੂਹਰਲੇ ਟਾਇਰ ਬਾਈ ਐਮ ਆਰ ਐਫ ਦੇ ਨਵੇਂ ਹਜੇ, ਉੱਤੇ ਮਾਰ ਕੇ ਆ ਦੇਖ ਲਾ, ਮਾੜੇ ਮਾੜੇ ਦੀਂਦੇ ਆ ਗੁੱਡੀਆਂ ਦੇ ਉੱਤੇ ਐਮ ਆਰ ਐਫ ਦੇ ਉਤਲੇ ਪਾਸੇ ਵੀ।
ਠੀਕ ਠੀਕ ਆ।
ਹਾਂ, ਤੇ ਮਗਰਲੇ ਟਾਇਰਾਂ ਦੀ ਗੱਲ ਕਰਕੇ ਐਮ ਆਰ ਐਫ ਕੰਪਨੀ ਦੇ ਟਾਇਰ ਹੈਗੇ ਪੈਂਹਠ ਪਰਸੈਂਟ ਜੀ।
ਠੀਕ ਆ ਬਾਈ।
ਚੌਦਾਂ ਦੇ ਟਾਇਰਾਂ 'ਚ ਆ ਵੀਰੇ ਇਹ।
ਚੌਦਾਂ ਦੇ ਟਾਇਰਾਂ 'ਚ। ਰੰਗ ਪੇਂਟ ਦੀ ਗੱਲ ਕਰੀਏ?
ਹਾਂ, ਰੰਗ ਪੇਂਟ ਦਾ ਤਾਂ ਬਾਈ ਪੂਰਾ ਕੋਕਾ ਪੀਸ ਆ, ਕੈਮਰਾ ਮਾਰ ਕੇ ਚੈੱਕ ਕਰਾ ਦੇ ਯਾਰ ਇੱਕ ਵਾਰੀ। ਆ ਜੋ ਬਾਈ ਕੰਪਨੀ ਦੀਆਂ ਮੋਹਰਾਂ ਚਿੱਟਾਂ ਆ, ਰੇਡੀਏਟਰ ਨਾਲ ਦਾ, ਉੱਤੋਂ ਰੰਗ ਵੇਖੀ ਬਾਈ, ਸ਼ੀਲਡਾਂ ਸ਼ੂਲਡਾਂ ਦਾ ਰੰਗ ਯਾਰ।
ਠੀਕ ਆ।
ਜਮਾਂ ਨਵਾਂ ਟਰੈਕਟਰ ਪਿਆ ਯਾਰ, ਗਾਰੰਟੀ ਆਪਣੀ ਇੰਜਨ ਗੇਅਰ ਦੀ ਯਾਰ।
ਇੰਜਨ ਗੇਅਰ ਦਾ ਵਾਹ ਕੇ?
ਇੰਜਨ ਗੇਅਰ ਦੀ ਬਾਈ ਯਾਰ ਮੈਨੂੰ ਨਾ ਸੌ ਸੌ ਰੁਪਿਆ ਸੌਦਾ ਦੇ ਦੇ ਬੰਦਾ, ਸੌਦਾ ਟੁੱਕ ਕੇ ਸੌ ਰੁਪਿਆ ਸਾਈ ਦੇ ਕੇ ਬੰਦਾ ਮੇਰੇ ਨਾਲ ਜਿਵੇਂ ਮਰਜ਼ੀ ਇਹਨੂੰ ਤਸੱਲੀ ਕਰ ਲੇ ਵਾਹਗੇ ਹਲਾਂ ਤੇ ਯਾਰ।
ਠੀਕ ਆ। ਵਾਹ ਕੇ ਚਲਾ ਕੇ ਲਿਆ ਸਕਦਾ।
ਹਾਂ, ਆ ਕਿੱਲੀਆਂ ਵਾਲੀ ਹੁੱਕ ਲੱਗੀ ਆ, ਕੰਪਨੀ ਦੀ ਫੱਟੀ ਆ ਨਾਲ ਦੀ ਪੂਰੀ ਹੈਵੀ, ਡੰਡਾ ਤਾਂ ਰੀਨ ਵਾਲਾ ਨਾਲ ਦਾ, ਠੀਕ ਆ।
ਠੀਕ ਆ ਬਾਈ। ਠੀਕ ਆ ਜੀ। ਠੀਕ ਆ ਬਾਈ।
ਪੂਰਾ ਨਵਾਂ ਟਰੈਕਟਰ ਕੋਰਾ ਯਾਰ ਜਮਾ। ਮਗਰਾੜਾਂ ਦੇ ਵਿੱਚ ਇੱਕ ਵਾਰੀ ਵਿੱਚੋਂ ਮੇਰਾ ਵੀਰ ਕੈਮਰਾ ਮਾਰ ਕੇ ਚੈੱਕ ਕਰਾ ਦੇ, ਕਿਤੋਂ ਹਜੇ ਮਗਰਾੜਾਂ ਦੇ ਕਿਤੋਂ ਰਿਪੇਅਰ ਨਹੀਂ ਹੋਏ ਮਗਰਾੜੇ ਜੀ।
ਠੀਕ ਆ ਬਾਈ।
ਜਮਾ ਨਵੇਂ ਮਗਰਾੜ ਜਿੰਨੇ ਬਾਈ ਬਾਹਰੋਂ ਰੰਗ ਮਗਰਾੜਾਂ ਦਾ, ਉਹਨਾਂ ਰੰਗ ਵਿੱਚੋਂ ਪਿਆ ਮਗਰਾੜਾਂ ਦਾ ਜੀ।
ਓਨਾ ਹੀ ਅੰਦਰੋਂ। ਠੀਕ ਆ ਬਾਈ।
ਇਹ ਬਾਈ ਹਾਂਡੀ ਪਲੇਟ ਵਾਲਾ ਆ ਗਿਆ ਦਸ ਮਾਡਲ, ਦਸ ਦਾ ਹੀ ਮਾਰਕਾ, ਦਸ ਦੀ ਕਾਪੀ ਆ ਦੀ।
ਠੀਕ ਆ ਬਾਈ। ਇਹ ਕਾਪੀ ਆ। ਠੀਕ ਆ।
ਹਾਂ,
ਇੰਜਨ ਗੇਅਰ ਦਾ ਅਗਲਾ ਵਾਹ ਕੇ ਲਿਆਵੇ ਨਾ।
ਇੰਜਨ ਗੇਅਰ ਦਾ ਬਾਈ ਮੈਂ ਜਿਹੜੀ ਗੱਲ ਵੀਡੀਓ ਤੇ ਬੋਲਤੀ ਨਾ, ਮੇਰੇ ਨਾਲ ਵਾਹ ਕੇ ਸੌਦਾ ਲਾ ਲਿਆ। ਆਹ ਵੇਖ ਲਾ ਵੀ ਐਮ ਆਰ ਐਫ ਕੰਪਨੀ ਦੇ ਮਾਰ ਕੇ ਦਿੰਦੇ ਆ ਹਜੇ ਟਾਇਰਾਂ ਤੇ, ਜਿਹੜੀ ਗੱਲ ਕਹੀ ਆਪਾਂ।
ਠੀਕ ਆ। ਤੇ ਹੁਣ ਇਹ ਠੀਕ ਆ, ਡਬਲ ਕਲੱਚ ਰਿਵਰਸ ਪੀਟੀਓ।
ਡਬਲ ਕਲੱਚ ਰਿਵਰਸ ਵੀਡੀਓ, ਪੀਟੀਓ ਰਿਵਰਸ। ਹਾਂ, ਤੇ ਆਹ ਵੇਖ ਲਾ ਬਾਈ, ਲੈਫਟ ਪੰਪ ਵੀ ਨਹੀਂ ਟਰੈਕਟਰ ਦਾ ਚੇਂਜ ਹੋਇਆ ਜੀ।
ਤੇ ਹੁਣ
ਆਹ ਨਾਲ ਦਾ ਲੈਫਟ ਪੰਪ ਆ ਉੱਤੇ ਮਾਰ ਕੇ ਪਏ ਆ ਉਵੇਂ, ਕੰਪਨੀ ਦਾ ਨਾਲ ਦਾ ਪੰਪ ਆ ਜੀ ਇਹਦਾ।
ਠੀਕ ਆ ਬਾਈ। ਠੀਕ ਆ। ਠੀਕ ਆ ਬਾਈ।
ਹਾਂ,
ਤੇ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ?
ਇਹਦੀ ਡਿਮਾਂਡ ਆਪਣੀ ਹੈਗੀ ਆ ਵੀਰੇ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ, ਦਸ ਮਾਡਲ, ਤਿੰਨ ਪੱਚੀ ਰੇਟ ਆ ਆਪਣਾ।
ਤਿੰਨ ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ,
ਜੇ ਕੋਈ ਤੇਰੀ ਵੀਡੀਓ ਤੇ ਆਪਣੇ ਕੋਲੇ ਗਾਹਕ ਆਉਂਦਾ, ਤਿੰਨ ਲੱਖ ਦਾ ਟਰੈਕਟਰ ਦੇ ਦਾਂਗੇ ਵੀਰੇ ਆਪਾਂ ਇਹਨੂੰ।
ਪੱਚੀ ਹਜ਼ਾਰ ਦਾ ਮਾਨਤਾਨ ਹੋ ਜਾਊਗਾ।
ਪੱਚੀ ਹਜ਼ਾਰ ਰੁਪਈਆ ਦਾ ਆਪਾਂ ਡਿਸਕਾਊਂਟ ਦੇਤਾ ਤੇਰੀ ਐਡ ਤੇ।
ਅਗਲਾ ਵਾਹ ਕੇ ਲਿਆਵੇ ਨਾ।
ਬਾਈ ਜਿਹੜੀ ਗੱਲ ਕਹਿਤੀ ਨਾ, ਮੇਰੇ ਨਾਲ ਬੰਦਾ ਵਾਹ ਕੇ ਸੌਦਾ ਲਾ ਲੇ। ਬੰਦਾ ਜਿਹੜਾ ਕੋਈ ਗਾਹਕ ਚੱਲ ਕੇ ਆਊ ਐਡ ਤੇ, ਬੰਦੇ ਦੇ ਪੱਲੇ ਪਊਗਾ ਕੁਝ, ਭਕਾਈ ਨਹੀਂ ਜਾਂਦੀ ਗੀ।
ਠੀਕ ਆ। ਠੀਕ ਆ।
ਇਹ ਨਹੀਂ ਵੀ ਮੇਰੇ ਟਰੈਕਟਰ 'ਚ ਕੋਈ ਕੱਚ ਕੱਢ ਦੂਆ। ਜਿਹੜੀ ਗੱਲ ਮੈਂ ਐਡ ਤੇ ਬੋਲਤੀ, ਜੇ ਕੋਈ ਬੰਦਾ ਕਹਦੇ ਮੈਂ ਵਾਹ ਕੇ ਸੌਦਾ ਲਾਉਣਾ ਹੈ, ਵਾਹ ਕੇ ਲਾ ਲੇ ਯਾਰ, ਮੈਨੂੰ ਕੋਈ ਚੱਕਰ ਨਹੀਂ ਯਾਰ।
ਵੀ ਵੀ ਜਿਹੜਾ ਆ ਗਿਆ ਲੈ ਕੇ ਜਾਊਗਾ।
ਹਾਂ, ਆਹ ਵੇਖ ਲੈ ਯਾਰ, ਐ ਨਾ ਕਦੀ ਬਾਈ ਅਨਮੋਲੋ ਵੀ ਤੂੰ ਖਣੀ ਬਾਈ ਐਡ ਤੇ ਹੀ ਇਹ ਬਈ ਆਹ ਗੱਲਾਂ ਕਰੀ ਜਾਂਦਾ। ਆਹ ਦੇਖ ਲਾ, ਜਿਹੜੀ ਗੱਲ ਮੈਂ ਐਡ ਤੇ ਬੋਲਦਾ ਹੁੰਨਾ ਉਹ ਗੱਲ ਆਪਣੀ ਨਿਕਲਦੀ ਆ।
ਠੀਕ ਆ।
ਜੇ ਸਰਵਿਸਾਂ ਕਹਦਾ ਨਵੀਆਂ ਤੇ ਨਵੀਆਂ ਹੀ ਹੋਣਗੀਆਂ।
ਆਹੋ, ਜੇ ਅਗਲੇ ਨੂੰ ਕੋਈ ਡਾਊਟ ਆ ਤਾਂ ਅਗਲਾ ਕਰਾ ਕੇ ਲੈ ਜੇ।
ਹਾਂ, ਮੈਂ ਨਾ ਜੇ ਕੋਈ ਬੰਦੇ ਨੂੰ ਵਹਿਮ ਪੈਂਦਾ ਕੋਲੇ ਬਹਿ ਜੇ, ਸਰਵਿਸ ਨਵੀਂ ਕਰਕੇ ਦੇਵਾਂਗੇ ਟਰੈਕਟਰ ਦੀ ਆਪਾਂ।
ਤੇ ਬਾਈ ਹੁਣ ਆਪਾਂ ਗੱਲ ਕਰੀਏ ਵੀ ਇਹ ਦੋਵੇਂ ਟਰੈਕਟਰ ਕਿਹੜੇ ਪਿੰਡ ਵਿਕਾਊ ਆ?
ਇਹ ਪਿੰਡ ਵੀਰੇ ਸੁਖਾਣਾ ਦਾ, ਜ਼ਿਲ੍ਹਾ ਮੋਗਾ, ਭਾਈ ਭਗਤ ਦੇ ਪਿੰਡ ਮੇਰਾ ਨੇੜੇ ਆ ਸੁਖਾਣਾ ਦਾ।
ਜਿਹੜਾ ਨੰਬਰ ਬੋਲੇ ਬਾਈ।
ਨੰਬਰ ਚੁਰਾਨਵੇਂ ਇੱਕ ਸੌ ਪਚੱਤਰ ਇਕਿਆਸੀ ਪੰਜ ਸੌ ਬਿਆਸੀ ਤੇ ਆਪਣੇ ਨਾਲ ਗੱਲਬਾਤ ਕਰ ਸਕਦੇ ਆ। ਕਈ ਵਾਰੀ ਸੈੱਲ ਬੰਦ ਦਾ ਨੰਬਰ ਨਹੀਂ ਲੱਗਦਾ, WhatsApp ਕਾਲ ਵੀ ਕਰ ਸਕਦੇ ਆ।
ਹੁਣ ਜ਼ਿੰਮੇਵਾਰੀ ਹੈ, ਜਿਵੇਂ ਤੁਸੀਂ ਐਡ ਤੇ ਡਿਸਕਾਊਂਟ ਦਿੱਤਾ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਤੁਹਾਨੂੰ ਸਕਰੀਨਸ਼ਾਟ ਵਿਖਾਊਗਾ।
ਹਾਂ, ਵੀਡੀਓ ਸ਼ੇਅਰ ਕਰਕੇ ਆ ਜੇ, ਜਿਹੜੀਆਂ ਗੱਲਾਂ ਬੋਲੇ ਆ, ਜੇ ਕੋਈ ਮੌਕੇ ਤੇ ਕੋਈ ਰਾਹਦਾਰੀ ਦੇ ਖਰਚਿਆਂ ਦੀ ਕੋਈ ਗੁੰਜਾਇਸ਼ ਨਿਕਲ ਦੂਈ ਕੱਢ ਦੂੰਗਾ, ਕੋਈ ਗੱਲ ਨਹੀਂ।
ਠੀਕ ਆ।
ਹਾਂ, ਟਰੈਕਟਰ ਦੀ ਆਪਣੀ ਜਿਹੜੇ ਟਰੈਕਟਰਾਂ ਦੀ ਦੋਹਾਂ ਦੀ ਐਡ ਪਾਈ ਆ, ਮੇਰੇ ਨਾਲ ਬੰਦਾ ਸੌ ਰੁਪਿਆ ਸਾਈ ਦੇ ਕੇ ਸੌਦੇ ਟੁੱਕ ਲਏ ਇੱਕ ਵਾਰੀ, ਤੇ ਬੰਦੇ ਵਾਹ ਕੇ ਟਰੈਕਟਰ ਜੇ ਕੋਈ ਕਹਿੰਦੇ ਵਾਹ ਕੇ ਲੈ ਜਾਣਾ ਗਾਹਕ ਕਹਿੰਦੇ ਵਾਹ ਕੇ ਲੈ ਜਾ, ਕੋਈ ਚੱਕਰ ਨਹੀਂ ਯਾਰ।
ਠੀਕ ਆ, ਠੀਕ ਆ ਬਾਈ, ਵਾਹ ਕੇ ਲਿਆ ਸਕਦੇ ਹੋ। ਤੇ ਹੁਣ ਜ਼ਿੰਮੇਵਾਰੀ ਹੈ ਜਿਹੜਾ ਵੀਡੀਓ ਸ਼ੇਅਰ ਕਰਕੇ ਗਿਆ, ਮਾਣ ਤਾਣ ਕਰ ਦਿਓ ਜੇ।
ਮੈਂ ਨਾ ਬਾਈ ਬੇਚੈਨ ਤੋਂ ਜਾ, ਡੰਡੇ ਫੱਟੀਆਂ ਨਗ ਸਾਰਾ ਕੁਝ ਪੂਰਾ ਮਿਲੂਗਾ ਸਮਾਨ ਨਾਲ ਯਾਰ।
ਠੀਕ ਆ ਬਾਈ, ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।